ਫਿਰ ਭਾਸ਼ਾ ਵਿਭਾਗ ਨੇ ਉਹ ਦੋ ਜਨਮ ਸਾਖੀਆਂ ਵਿੱਚੋਂ ਕੱਢ ਕੇ ਤੇ ਫੇਰ ਕਿਤਾਬ ਵੇਚੀ।
ਅੱਛਾ।
ਇਹ ਹੁਣ ਦੇਖ ਭਾਸ਼ਾ ਵਿਭਾਗ ਦਾ ਵੀ ਇਹਦੇ ਵਿੱਚ ਕਿਰਦਾਰ ਆਉਂਦਾ ਆ। ਅੱਛਾ, ਉਸ ਵੇਲੇ ਦਾ ਭਾਸ਼ਾ ਛਾਪਣ ਵੇਲੇ 87 ਦੇ ਵਿੱਚ ਭਾਸ਼ਾ ਵਿਭਾਗ ਦਾ ਡਾਇਰੈਕਟਰ ਜਿੱਦਾਂ ਉਹ ਮੁੱਖ ਬੰਦ ਚਾਰ ਦੋ ਸ਼ਬਦ ਸ਼ੁਭ ਸ਼ਬਦ ਲਿਖਦੇ ਹੀ ਹੁੰਦੇ ਆ,
ਹੂੰ। ਹੂੰ।
ਉੱਥੇ ਕਹਿੰਦਾ ਵੀ ਆ ਬਿਲਕੁਲ ਨਵੇਂ ਤਰੀਕੇ ਨਾਲ ਕੰਮ ਆਇਆ, ਵੀ ਅਸਲੀ ਸੋਰਸ ਆ, ਵੀ ਗਾਹਾਂ ਦੇ ਵਿਦਿਆਰਥੀਆਂ ਤੋਂ ਫਾਇਦਾ ਉਠਾਉਣਗੇ। ਇਹਦੇ ਚ ਜਿਨ੍ਹਾਂ ਨੇ ਸਿੱਖ ਵੀ ਨਿਗਲਿਆ ਗਿਆ ਕੌੜੇ ਦੀ ਕਿਤਾਬ ਪੜ੍ਹੀ ਹੋਵੇ,
ਹੂੰ।
ਮਹਿੰਦਰ ਸਿੰਘ ਕੌੜਾ ਸੀ ਨਾ ਉਹਦਾ ਨਾਂ,
ਹਾਂਜੀ, ਕੁਲਵੀਰ ਸਿੰਘ ਕੌੜਾ।
ਹਾਂ ਕੁਲਵੀਰ ਸਿੰਘ ਕੌੜਾ, ਉਹ ਕੌੜੇ ਨੇ ਜ਼ਿਕਰ ਕੀਤਾ ਆ ਇਸ਼ਾਰੇ ਮਾਤਰ ਸਿੱਖ ਵੀ ਨਿਗਲ ਗਿਆ ਕਿਤਾਬ ਦੇ ਵਿੱਚ। ਮੈਨੂੰ ਹੁਣ ਉਹਦਾ ਪੰਨਾ ਨਹੀਂ ਯਾਦ ਵੀ ਕਿੰਨੇ ਤੇ ਆ, ਮੂਹਰੇ ਹੀ ਆ 30-32 ਪੰਨਾ ਸ਼ਾਇਦ ਉੱਥੇ ਤੇ।
ਹੂੰ।
ਉਹ ਇੱਕ ਸਾਖੀ ਦਾ ਉਹਨੇ ਜ਼ਿਕਰ ਕੀਤਾ ਆ ਉੱਥੇ ਥੋੜਾ ਜਿਹਾ ਇਸ਼ਾਰੇ ਮਾਤਰ। ਫਿਰ ਰੌਲਾ ਪੈਣਾ ਸ਼ੁਰੂ ਹੋ ਗਿਆ ਤੇ 2015 ਦੇ ਵਿੱਚ ਭਾਸ਼ਾ ਵਿਭਾਗ ਨੇ ਇਸ ਕਿਤਾਬ ਨੂੰ ਝੜ ਦੇਣੀ ਵੀ ਰੌਲਾ ਠੱਪ ਕਰ ਦਈਏ, ਅਕਾਲੀ ਸਰਕਾਰ ਸੀਗੀ ਤੇ ਇਹਨੇ ਝੜ ਦੇਣੀ ਉਹ ਕਿਤਾਬ ਨੂੰ ਅੱਗ ਲਾ ਕੇ ਤਾਂ ਦਬਾ ਦਬ ਬਈ ਉਹ ਲੂਤੀ ਜੀ ਲੂਤੀ।
ਹੂੰ।
ਭਾਸ਼ਾ ਵਿਭਾਗ ਕਿਤਾਬ ਛਾਪਦਾ ਹੋਵੇ, PhD ਕੀਤੀ ਹੋਵੇ, PhD ਦੀ ਡਿਗਰੀ ਉਹਦੇ ਆਧਾਰ ਤੇ ਮਿਲੀ ਹੋਵੇ, ਉਹ ਬੀਬੀ ਨੇ ਨੌਕਰੀ ਉਹਦੇ ਆਧਾਰ ਤੇ ਕੀਤੀ ਹੋਵੇ, ਉਹਦੇ ਥੀਸਸ ਨੂੰ ਤੁਸੀਂ ਅੱਗ ਲਾ ਕੇ ਫੂਕ ਦਿਓ, ਤੇ ਗੱਲ ਇਹ ਕੜੀਆਂ ਮਿਲਦੀਆਂ ਹੈਗੀਆਂ, ਕੋਈ ਗੱਲ ਬਣਦੀ ਹੈਗੀ ਆ ਥੋੜੀ ਬਹੁਤੀ ਵੀ ਜੇ ਸੈਂਸ ਨਾਲ ਤੁਸੀਂ ਸੋਚੋ।
ਹੂੰ। ਇੱਕ ਇਹ ਜਿਹੜਾ ਡਾਕਟਰ ਗੁਰਬਚਨ ਕੌਰ ਵਾਲਾ ਜਿਹੜਾ ਭਾਸ਼ਾ ਵਿਭਾਗ ਨੇ ਕਹਿੰਦੇ ਸੀ ਅੱਗ ਲਾਤੀ, ਉਹ ਕਿਹੜੀ ਸਾਖੀ ਸੀ?
ਹਾਂਜੀ, ਉਹ ਡਾਕਟਰ ਗੁਰਬਚਨ ਕੌਰ ਨੇ PhD ਕੀਤੀ ਸੀਗੀ
ਹੂੰ।
ਬਾਲੇ ਵਾਲੀ ਜਨਮ ਸਾਖੀ ਦੇ ਉੱਤੇ,
ਜੀ।
ਤੇ ਪ੍ਰੋਫੈਸਰ ਪ੍ਰੀਤਮ ਸਿੰਘ ਉਹਨਾਂ ਦੇ ਗਾਈਡ ਸੀਗੇ।
ਜੀ।
ਉਸ ਕਿਤਾਬ ਦੇ ਵਿੱਚ ਉਹਨਾਂ ਨੇ 150 ਪੰਨਾ ਤਕਰੀਬਨ ਜੋ ਉਹਨਾਂ ਨੇ ਖੋਜ ਕੀਤੀ, ਪੜਤਾਲ ਕੀਤੀ, ਜਿਹੜੇ ਨਤੀਜੇ ਤੇ ਪਹੁੰਚੇ, ਜਿੱਦਾਂ ਜਿਹੜਾ ਇੱਕ ਸਿਸਟਮ ਹੈਗਾ ਆ ਵਿਦਿਆਰਥੀਆਂ ਦੇ ਤੌਰ ਦੇ ਉੱਤੇ ਹੁੰਦਾ ਜਿਹੜਾ, ਉਹ ਸਾਰਾ ਉਹਨਾਂ ਨੇ ਅਪਣਾ ਕੇ ਤੇ ਉਹ ਉਸ ਕਿਤਾਬ ਦੇ ਵਿੱਚ ਉਹਨਾਂ ਨੇ ਅਖੀਰ ਦੇ ਵਿੱਚ ਮੂਲ ਪਾਠ ਦਿੱਤਾ ਆ ਬਾਲੇ ਵਾਲੀ ਜਨਮ ਸਾਖੀ, ਜਿਹੜੀ ਹੁਣ ਤਾਈਂ ਸਭ ਤੋਂ ਪੁਰਾਣੀ ਲੱਭੀ ਆ, ਜਿਹਦਾ ਆਪਾਂ ਜ਼ਿਕਰ ਕਰ ਰਹੇ ਹਾਂ 1658 ਵਾਲੀ ਦਾ।
ਹੂੰ।
ਉਹ ਹੁਣ ਹੰਦਾਲੀਆਂ ਵਾਲੀ ਆ ਹੁਣ ਜਿੱਥੋਂ ਆਪਣੀ ਗੱਲ ਸ਼ੁਰੂ ਹੋਈ ਸੀਗੀ
ਹਾਂਜੀ।
ਬਾਲਚੰਦ ਵਿਧੀ ਚੰਦ ਵਾਲੀ,
ਹੂੰ।
1985-86 ਦੇ ਵਿੱਚ ਮੇਰੇ ਖਿਆਲ 'ਚ ਉਹ ਭਾਸ਼ਾ ਵਿਭਾਗ ਨੇ ਉਸ ਥੀਸਿਸ ਨੂੰ ਕਿਤਾਬੀ ਰੂਪ ਦੇ ਕੇ ਤੇ ਛਾਪ ਦਿੱਤੀ, ਜਿਹੜਾ ਉਹਨਾਂ ਦਾ ਖੋਜ ਪੱਤਰ ਸੀਗਾ ਜਿਹਦੇ ਆਧਾਰ ਦੇ ਉੱਤੇ ਉਹਨਾਂ ਨੂੰ ਡਾਕਟਰੇਟ ਦੀ ਡਿਗਰੀ ਮਿਲੀ ਸੀਗੀ।
ਜੀ। ਹੂੰ।
ਉਹ ਜਦ ਛਪ ਗਈ ਤੇ ਫੇਰ ਖਰੜਾ ਪੜ੍ਹਨਾ ਤਾਂ ਜਿਹੜੀ PhD ਕਰਨੀ ਆ ਉਹਨਾਂ ਨੂੰ ਮਗਜ ਖਪਾਈ ਕਰ ਸਕਦੇ ਆ ਤੁਸੀਂ, ਅਸੀਂ ਤਾਂ ਉਹਨਾਂ ਨਾ ਉਹਨਾਂ ਗਿਆਨ ਹੀ ਹੁੰਦਾ ਆ ਤੇ ਨਾ ਤੁਸੀਂ ਉਹਨੂੰ ਪੜ੍ਹ ਹੀ ਸਕਦੇ ਆ, ਨਾ ਐਡੀ ਲੋੜ ਹੀ ਹੁੰਦੀ ਆ।
ਹੂੰ।
ਤੇ ਜਦੋਂ ਕਿਤਾਬੀ ਰੂਪ ਚ ਆ ਗਈ ਤਾਂ ਫੇਰ ਉਹ ਕਈਆਂ ਨੇ ਪੜ੍ਹੀ ਪਈ, ਤੇ ਉਹ ਚ ਫਿਰ ਕੋਈ ਸ਼ੱਕੀ ਦੋ ਸਾਖੀਆਂ, ਮੇਰੇ ਖਿਆਲ ਇੱਕ 57 ਨੰਬਰ ਆ, ਇੱਕ 75 ਨੰਬਰ ਆ। ਉਹ ਬਾਹਲੀਆਂ ਬਹੁਤ ਜਿੱਦਾਂ ਵੀ ਕਿਹੜਾ ਹੁਣ ਸ਼ਬਦ ਵਰਤਿਆ ਜਾਵੇ, ਬਹੁਤ ਘਟੀਆ ਕਿਸਮ ਦੀਆਂ ਸਾਖੀਆਂ ਉਹ।
ਹੂੰ। ਜੀ।
ਫਿਰ ਉਹਨਾਂ ਤੇ ਇਤਰਾਜ਼ ਹੋਏ।
ਹੂੰ।
ਫਿਰ ਭਾਸ਼ਾ ਵਿਭਾਗ ਨੇ ਉਹ ਦੋ ਜਨਮ ਸਾਖੀਆਂ ਵਿੱਚੋਂ ਕੱਢ ਕੇ ਤੇ ਫੇਰ ਕਿਤਾਬ ਵੇਚੀ।
ਅੱਛਾ।
ਇਹ ਹੁਣ ਦੇਖ ਭਾਸ਼ਾ ਵਿਭਾਗ ਦਾ ਵੀ ਇਹਦੇ ਵਿੱਚ ਕਿਰਦਾਰ ਆਉਂਦਾ ਆ। ਅੱਛਾ, ਉਸ ਵੇਲੇ ਦਾ ਭਾਸ਼ਾ ਛਾਪਣ ਵੇਲੇ 87 ਦੇ ਵਿੱਚ ਭਾਸ਼ਾ ਵਿਭਾਗ ਦਾ ਡਾਇਰੈਕਟਰ ਜਿੱਦਾਂ ਉਹ ਮੁੱਖ ਬੰਦ ਚਾਰ ਦੋ ਸ਼ਬਦ ਸ਼ੁਭ ਸ਼ਬਦ ਲਿਖਦੇ ਹੀ ਹੁੰਦੇ ਆ,
ਹੂੰ। ਹੂੰ।
ਉੱਥੇ ਕਹਿੰਦਾ ਵੀ ਆ ਬਿਲਕੁਲ ਨਵੇਂ ਤਰੀਕੇ ਨਾਲ ਕੰਮ ਆਇਆ, ਵੀ ਅਸਲੀ ਸੋਰਸ ਆ, ਵੀ ਗਾਹਾਂ ਦੇ ਵਿਦਿਆਰਥੀ ਉਹ ਤੋਂ ਫਾਇਦਾ ਉਠਾਉਣਗੇ।
ਹੂੰ।
ਉਹ ਜਦੋਂ ਕਿਤਾਬ ਫਿਰ ਪਾੜ ਕੇ ਵੀ ਉਹ ਛਾਪਦੇ ਰਹੇ ਆ, ਤੇ ਫਿਰ 2014 ਦੀ ਸ਼ਾਇਦ ਗੱਲ ਆ, ਤੇ ਇੰਦਰ ਸਿੰਘ ਘੱਗੇ ਨੇ ਕੈਨੇਡਾ ਆਉਣਾ ਸੀਗਾ ਤੇ ਉਹਨੂੰ ਕਿਹਾ ਵੀ ਕਿਤਾਬ ਉਹ ਲੈ ਕੇ ਆਈ, ਬਾਲੇ ਵਾਲੀ ਜਨਮ ਸਾਖੀ। ਇਹਦੇ ਚ ਜਿਨ੍ਹਾਂ ਨੇ ਸਿੱਖ ਵੀ ਨਿਗਲਿਆ ਗਿਆ ਕੌੜੇ ਦੀ ਕਿਤਾਬ ਪੜ੍ਹੀ ਹੋਵੇ,
ਹੂੰ।
ਮਹਿੰਦਰ ਸਿੰਘ ਕੌੜਾ ਸੀ ਨਾ ਉਹਦਾ ਨਾਂ,
ਹਾਂਜੀ, ਕੁਲਵੀਰ ਸਿੰਘ ਕੌੜਾ।
ਕੁਲਵੀਰ ਸਿੰਘ ਕੌੜਾ, ਉਹ ਕੌੜੇ ਨੇ ਜ਼ਿਕਰ ਕੀਤਾ ਆ ਇਸ਼ਾਰੇ ਮਾਤਰ ਸਿੱਖ ਵੀ ਨਿਗਲ ਗਿਆ ਕਿਤਾਬ ਦੇ ਵਿੱਚ।
ਹੂੰ।
ਮੈਨੂੰ ਹੁਣ ਉਹਦਾ ਪੰਨਾ ਨਹੀਂ ਯਾਦ ਵੀ ਕਿੰਨੇ ਤੇ ਆ, ਮੂਹਰੇ ਹੀ ਆ 30-32 ਪੰਨਾ ਸ਼ਾਇਦ ਉੱਥੇ ਪਈ।
ਹੂੰ।
ਉਹ ਇੱਕ ਸਾਖੀ ਦਾ ਉਹਨੇ ਜ਼ਿਕਰ ਕੀਤਾ ਆ ਉੱਥੇ ਥੋੜਾ ਜਿਹਾ ਇਸ਼ਾਰੇ ਮਾਤਰ।
ਅੱਛਾ ਜੀ।
ਤੇ ਜਦੋਂ ਉਹ ਸਾਖੀ ਦਾ ਜ਼ਿਕਰ ਪੜ੍ਹਿਆ ਤੇ ਫੇਰ ਉਹ ਅਸਲ ਕਿਤਾਬ ਲੱਭਣ ਲੱਗ ਪਏ, ਤੇ ਫੇਰ ਉਹ ਪਤਾ ਲੱਗ ਗਿਆ ਵੀ ਭਾਸ਼ਾ ਵਿਭਾਗ ਤੋਂ ਮਿਲਦੀ ਆ। ਤੇ ਇੰਦਰ ਸਿੰਘ ਘੱਗੇ ਨੂੰ ਅਸੀਂ ਕਿਹਾ ਵੀ ਕਿਤਾਬ ਲੈ ਕੇ ਆਏ। ਇਸੇ ਦਰਮਿਆਨ ਦੇ ਵਿੱਚ ਇਹ ਮੈਨੂੰ ਇਹਦੀ PDF ਮਿਲ ਗਈ ਮੈਨੂੰ ਇਸ ਕਿਤਾਬ ਦੀ।
ਹੂੰ। ਜੀ।
ਤੇ ਜਦੋਂ ਉਹ ਲੈ ਕੇ ਆਇਆ ਤੇ ਉਹ ਟੋਰਾਂਟੋ ਗਿਆ, ਤੇ ਉੱਥੇ ਉਹ ਜਿਹੜੀਆਂ ਫੌਜਾਂ ਬੈਠੀਆਂ ਸੀਗੀਆਂ ਉਡੀਕਦੀਆਂ, ਤੇ ਉਹ ਸਮਾਨ ਜਿੱਦਾਂ ਕੀ ਲਿਆਂਦਾ ਮਿਲੇ ਗਲੇ ਉਹਨੂੰ, ਤੇ ਉਹ ਕਿਤਾਬ ਜਦ ਖੋਲਣ ਲੱਗੇ ਤਾਂ ਉਹਨਾਂ ਦੇਖਿਆ ਵੀ ਇਸ ਕਿਤਾਬ 'ਚ ਤਾਂ ਪੰਨੇ ਪਾੜੇ ਹੋਏ ਆ।
ਹੂੰ।
ਉੱਥੇ ਆ ਉਦੋਂ ਪਤਾ ਲੱਗਾ ਸਾਨੂੰ ਵੀ ਇਹ ਪੰਨੇ ਪਾੜ ਕੇ ਵੀ ਵਿਕਦੀ ਰਹੀ ਆ।
ਫਿਰ ਉਹਨੇ ਮੇਰੇ ਨਾਲ ਸੰਪਰਕ ਕੀਤਾ ਬਈ ਇਹ ਕਿਤਾਬ ਤਾਂ ਜਿਹੜੀ ਚਾਹੁੰਦੇ ਸੀ ਵੀ ਆਪਣੇ ਕੋਲ ਆ ਗਈ ਆ ਤੇ ਇਹਦੇ 'ਚ ਪੰਨੇ ਪਾਟੇ ਹੋਏ ਆ, ਤੇ ਵੀ ਜਿਹੜੀ ਤੁਹਾਡੇ ਕੋਲ ਆ ਵੀ ਉਹਦੇ 'ਚ ਪੰਨੇ ਪੂਰੇ ਆ।
ਹੂੰ।
ਉਹ ਸੀਗੀ ਡਿਜੀਟਲ ਕਾਪੀ ਮੇਰੇ ਕੋਲੇ।
ਅੱਛਾ।
ਜਦ ਦੇਖੀ ਤਾਂ ਉਹ 'ਚ ਪੰਨੇ ਪੂਰੇ ਆ ਮੇਰੇ ਵਾਲੀ 'ਚ, ਜਿਹੜੀ ਮੇਰੇ ਕੋਲ ਆ ਡਿਜੀਟਲ ਕਾਪੀ ਸਮਝ ਗਈ ਮੈਂ।
ਹਾਂ।
ਉੱਥੋਂ ਫਿਰ ਸਾਨੂੰ ਇਹ ਪਤਾ ਲੱਗਾ, ਇਹ ਗੱਲ ਹੈਗੀ 2014 ਦੀ। ਫਿਰ ਰੌਲਾ ਪੈਣਾ ਸ਼ੁਰੂ ਹੋ ਗਿਆ ਤੇ 2015 ਦੇ ਵਿੱਚ ਭਾਸ਼ਾ ਵਿਭਾਗ ਨੇ ਇਸ ਕਿਤਾਬ ਨੂੰ ਝਾੜ ਦੇਣੀ ਵੀ ਰੌਲਾ ਠੱਪ ਕਰ ਦਈਏ।
ਹੂੰ
ਅਕਾਲੀ ਸਰਕਾਰ ਸੀਗੀ ਤੇ ਆਪਣੇ ਇੱਥੇ ਰਖੜਾ ਸਾਹਿਬ ਸੀਗੇ ਮੇਰੇ ਖਿਆਲ ਸਿੱਖਿਆ ਮਿਨਿਸਟਰ, ਇਹਨੇ ਝਾੜ ਦੇਣੀ ਉਹ ਕਿਤਾਬ ਨੂੰ ਅੱਗ ਲਾ ਕੇ ਤਾਂ ਦਬਾ ਦਬ ਬਈ ਉਹ ਲੂਤੀ ਜੀ ਲੂਤੀ। ਚਲੋ ਭਾਸ਼ਾ ਵਿਭਾਗ ਕਿਤਾਬ ਛਾਪਦਾ ਹੋਵੇ, PhD ਕੀਤੀ ਹੋਵੇ, PhD ਦੀ ਡਿਗਰੀ ਉਹਦੇ ਆਧਾਰ ਤੇ ਮਿਲੀ ਹੋਵੇ, ਉਹ ਬੀਬੀ ਨੇ ਨੌਕਰੀ ਉਹਦੇ ਆਧਾਰ ਤੇ ਕੀਤੀ ਹੋਵੇ, ਉਹਦੇ ਥੀਸਸ ਨੂੰ ਤੁਸੀਂ ਅੱਗ ਲਾ ਕੇ ਫੂਕ ਦਿਓ, ਇਹ ਗੱਲ ਇਹ ਕੜੀਆਂ ਮਿਲਦੀਆਂ ਹੈਗੀਆਂ, ਕੋਈ ਗੱਲ ਬਣਦੀ ਹੈਗੀ ਆ ਥੋੜੀ ਬਹੁਤੀ ਵੀ ਜੇ ਸੈਂਸ ਨਾਲ ਤੁਸੀਂ ਸੋਚੋ।
ਹੂੰ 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 ਬਿਲਕੁਲ।
ਉਹ ਕਿਤਾਬ ਹੁਣ ਉਸ ਕਿਤਾਬ ਦੇ ਵਿੱਚ ਜਾਂ ਤਾਂ ਇਹ ਕਹੋ ਬਈ ਬੀਬੀ ਨੇ ਕੁਝ ਗਲਤ ਲਿਖ ਦਿੱਤਾ ਉਹਦੇ ਵਿੱਚ, ਫਿਰ ਉਹ ਦੋਸ਼ੀ ਆ, ਫਿਰ ਉਹਦਾ ਗਾਈਡ ਵੀ ਦੋਸ਼ੀ ਆ, ਪ੍ਰੋਫੈਸਰ ਪ੍ਰੀਤਮ ਸਿੰਘ ਵੀ।
ਹੂੰ ਜੀ।
ਜੇ ਉਹਨੇ ਜਿੱਥੇ ਆਪਣੀ ਗੱਲ ਕਰਦੀ ਆ ਉੱਥੇ ਉਹ ਸਭ ਕੁਝ ਰੱਦ ਕੀਤਾ ਆ, ਤੇ ਜਦੋਂ ਮੂਲ ਪਾਠ ਦਿੱਤਾ ਫਿਰ ਉਹਨੇ ਇਮਾਨਦਾਰੀ ਨਾਲ ਪੂਰਾ ਮੂਲ ਪਾਠ ਦੇ ਦਿੱਤਾ,
ਹਾਂ
ਫਿਰ ਤੁਹਾਡੇ ਉਹ ਫਿੱਟ ਨਹੀਂ, ਫਿਰ ਉਹ ਬਾਲੇ ਵਾਲੀ ਜਨਮ ਸਾਖੀ ਨੂੰ ਸਾੜੋ।
ਹੂੰ ਬਿਲਕੁਲ।
ਸਿੱਧੀ ਜਿਹੀ ਗੱਲ ਆ।
ਹੂੰ
ਤੇ ਇਹ ਸਾਡੇ ਪੁੱਠੇ ਕੰਮ ਕਰਦੇ ਆ ਸਾਰੇ। ਆਹ ਸੀਗਾ ਉਸ 2015 ਚ ਉਹਨਾਂ ਨੇ ਸਾੜ ਦਿੱਤੀ ਸੀਗੀ ਤੇ ਇਹ ਉਹਦਾ ਕਾਰਨ ਸੀਗਾ ਉਸ ਕਿਤਾਬ ਨੂੰ, ਉਹਦਾ ਖੋਜ ਪੱਤਰ ਨੂੰ ਸਾੜਨ ਦਾ।
ਜੀ ਜੀ। ਸੋ ਕੁੱਲ ਮਿਲਾ ਕੇ ਜੇ ਦੇਖੀਏ ਸਾਰੇ ਜਿਹੜੇ ਆ ਪੁਆੜੇ ਪਾਏ ਹੋਏ ਆ ਭਾਈ ਬਾਲੇ ਨੇ, ਜਨਮ ਸਾਖੀ ਕਦੇ ਇਧਰੋਂ ਉਧਰ ਉਧਰੋਂ ਉਧਰ। ਸੋ ਜਿਹਨੂੰ ਆਧਾਰ ਬਣਾ ਕੇ ਜਿਹੜਾ ਗੁਰੂ ਨਾਨਕ ਸਾਹਿਬ ਦੇ ਜਨਮ ਦੀਆਂ ਜਿਹੜੀਆਂ ਤਰੀਕਾਂ ਇੱਧਰ ਤੇ ਉੱਧਰ ਹੁੰਦੀਆਂ ਰਹਿੰਦੀਆਂ ਨੇ। ਸੋ
ਮੈਂ ਸਭ ਤੋਂ ਜਿਹੜੀ ਤਾਜ਼ੀ ਇਨਕੁਆਇਰੀ ਕੀਤੀ ਹੈਗੀ ਮੈਂ ਇਸ ਵਿਸ਼ੇ ਦੇ ਉੱਤੇ, ਤਕਰੀਬਨ ਅਪ੍ਰੈਲ ਜਾਂ ਮਈ ਦੀ ਗੱਲ ਹੈਗੀ ਇਸੇ ਸਾਲ ਦੀ।
ਹਾਂ।
ਬਾਬਾ ਸੇਵਾ ਸਿੰਘ ਜੀ ਨੂੰ ਮਿਲੇ ਅਸੀਂ ਉੱਥੇ, ਬਾਬਾ ਸੇਵਾ ਸਿੰਘ ਖਡੂਰ ਸਾਹਿਬ ਵਾਲੇ,
ਅੱਛਾ।
ਜਿੱਥੇ ਭਾਈ ਬਾਲੇ ਦੀ ਸਮਾਧ ਆ।
ਹਾਂ।
ਤੇ ਜਿੱਦਾਂ ਉਹਨਾਂ ਕੋਲ ਸਮਾਂ ਥੋੜ੍ਹਾ ਸੀਗਾ, ਕਈ ਅਪੁਆਇੰਟਮੈਂਟਾਂ ਸੀਗੀਆਂ, ਜਿੱਦਾਂ ਵੀ 10-10 15-15 ਇੱਕ ਗੁਰਦੁਆਰੇ 'ਚ ਗਏ, ਫਿਰ ਉੱਥੋਂ ਦੂਜੇ 'ਚ ਜਾਣਾ, ਫਿਰ ਤੇ ਦੋ ਤਿੰਨਾਂ ਗੁਰਦੁਆਰਿਆਂ ਦਾ ਸੀਗਾ ਉਹਨਾਂ ਦਾ ਉਸ ਦਿਨ ਦਾ ਪ੍ਰੋਗਰਾਮ। ਤੇ ਮੈਂ ਦਬਾ ਦਬ ਜੋੜੇ ਪਾਉਂਦਿਆਂ ਤੇ ਜਾ ਕੇ ਮੈਂ ਫਤਿਹ ਬੁਲਾ ਕੇ ਤਾਂ ਸਿੱਧਾ ਹੀ ਫਿਰ ਸਵਾਲ ਪੁੱਛਣਾ ਪਿਆ, ਕਿਉਂਕਿ ਸਮਾਂ ਹੈ ਨਹੀਂ ਸੀ।
ਹੂੰ।
ਬਈ ਉਹ ਬਈ ਲੱਭੇ ਨਹੀਂ ਬਈ ਕੋਈ ਵੀ ਇੱਥੇ ਤੁਹਾਡੇ ਖਡੂਰ ਸਾਹਿਬ ਬਈ ਯੂਨੀਵਰਸਿਟੀ ਬਣੀ ਆ, ਐਡੀ ਲਾਇਬ੍ਰੇਰੀ ਆ, ਬਈ ਤੁਹਾਡੀ ਲਾਇਬ੍ਰੇਰੀ ਦੇ ਵਿੱਚ ਹੈਗੀ ਆ ਜਾਂ ਕਿਤੇ ਹੋਰ ਹੈਗੀ ਆ, ਬਈ ਜਾਂ ਸਾਨੂੰ ਉਹ ਲੱਭ ਨਹੀਂ ਰਹੀ ਹੈਗੀ। ਸਿੱਧਾ ਇਸ ਜਾਣੀ ਫਿਰ ਬਿਨਾਂ ਭੂਮਿਕਾ ਬੰਨਣ ਤੋਂ ਸਵਾਲ ਸਿੱਧਾ ਹੀ ਸੀਗਾ ਮੇਰਾ, ਸਮੇਂ ਨੂੰ ਮੁੱਖ ਰੱਖ।
ਜੀ।
ਉਹ ਕਹਿੰਦੇ ਬਈ ਉਹ ਤੇ ਹੈ ਨਹੀਂ ਗੀ, ਤੇ ਬਾਬਾ ਸੇਵਾ ਸਿੰਘ ਦਾ ਆ। ਮੈਂ ਜਿਹੜੀ ਪੂਰੀ ਜ਼ਿੰਮੇਵਾਰੀ ਨਾਲ ਗੱਲ ਕਰ ਰਿਹਾ ਵੀ ਮੇਰੀ ਉਹਨਾਂ ਦੀ ਸਿੱਧੀ ਗੱਲਬਾਤ ਹੋਈ ਹੋਈ ਆ ਜਿਹੜੀ ਉਹ
ਹਾਂ।
ਵੀ ਜਿਹੜੀ ਇਹ ਮਿਲਾਵਟੀ ਹੈਗੀ ਆ ਇਹੀ ਆ ਹੁਣ ਤਾਂ, ਵੀ ਇਹਦੇ ਚੋਂ ਜੋ ਕੁਛ ਚੰਗਾ ਲੱਭਦਾ ਉਹਨੂੰ ਰੱਖ ਲਓ ਤੇ ਬਾਕੀ ਨੂੰ ਤੁਸੀਂ ਛੱਡ ਦਿਓ। ਮੈਂ ਕਿਹਾ ਧੰਨਵਾਦ ਜੀ।
ਹਾਂ।
ਇਹ ਜਾਣੀ ਲੇਟੈਸਟ ਜਿਹੜੀ ਇਨਕੁਆਇਰੀ ਜਿਹੜੀ ਮੇਰੀ ਹੈਗੀ ਆ ਇਹ ਆ ਸੀਗੀ। ਹੁਣ ਉੱਥੇ ਇਹ ਆਪਣੀ ਬਣੀ ਹੋਈ ਆ ਜਗ੍ਹਾ ਬਾਲੇ ਦੀ ਖਡੂਰ ਸਾਹਿਬ,
ਹਾਂ। ਹਾਂ।
ਤੇ ਬਾਬਾ ਸੇਵਾ ਸਿੰਘ ਹੁਣੀ ਹੁਣ ਇਹ ਜਵਾਬ ਦੇ ਕੇ ਗਏ ਆ ਵੀ ਹੈ ਨਹੀਂ ਗੀ ਅਸਲ,
ਹਾਂ।
ਗਵਾਚ ਗੂਚ ਕੇ। ਹੁਣ ਤਾਂ ਆਹ ਕੁਛ ਹੀ ਆ ਵੀ ਇਹ 'ਚੋਂ ਚੰਗਾ ਚੰਗਾ ਰੱਖ ਲਓ,
ਹਾਂ।
ਮਾੜਾ ਮਾੜਾ ਛੱਡ ਦਿਓ। ਫੇਰ ਹੁਣ ਚੰਗੇ ਦਾ ਪੈਮਾਨਾ ਉਹ ਤੁਹਾਡਾ ਕੋਈ ਹੋਰ ਹੋ ਸਕਦਾ, ਮੇਰਾ ਕੋਈ ਹੋਰ ਹੋ ਸਕਦਾ,
ਬਿਲਕੁਲ ਜੀ ਬਿਲਕੁਲ, ਉਹ ਤੇ ਕੋਈ ਗੱਲ ਨਹੀਂ ਬਣਦੀ।
ਉਹ ਤਾਂ ਫਿਰ ਕੋਈ ਗੱਲ ਹੀ ਨਾ ਬਣੀ ਆ। ਸੋ ਇਹ ਕਾਰਨ ਹੈਗੇ ਆ।
ਹਾਂ।
ਐਨੀ ਦਿਨੀ ਇਹਦਾ ਗੱਲ ਕਰਨ ਦਾ ਮਕਸਦ, ਅਸੀਂ ਫੇਰ ਬੇਨਤੀ ਕਰਦੇ ਹਾਂ ਵੀ ਇਹ ਕੋਈ ਜੈਦ ਨਹੀਂ, ਕੋਈ ਜਿੱਤਣ ਹਰਾਉਣ ਦਾ ਮਸਲਾ ਨਹੀਂ, ਇਹ ਕੌਮੀ ਮਸਲਾ ਆ। ਸਾਰਾ 500 ਸਾਲ ਪੁਰਾਣੀ ਕਹਾਣੀ ਆ। ਸਾਨੂੰ ਗੁਰੂ ਸਾਹਿਬ ਜੀ ਦੇ ਜਨਮ ਦੀ ਤਰੀਕ ਦਾ ਪਤਾ ਹੋਣਾ ਚਾਹੀਦਾ ਆ, ਔਰ ਅੱਜ ਸਾਡੇ ਕੋਲ ਸਾਧਨ ਆ।
ਹਾਂ।
ਪਰ ਜਿਹੜੀ ਪੁਰੇਵਾਲ ਸਾਹਿਬ ਨੇ ਲੱਭੀ ਆ ਉਹ ਉਹਦੇ ਪਿੱਛੇ ਸਾਇੰਟੀਫਿਕ ਉਹਦੇ ਐਵੀਡੈਂਸ ਆ ਉਹਦੀ, ਤੇ ਗੁਰੂ ਸਾਹਿਬ ਦੀ ਡੇਟ ਆਫ ਡੈਥ ਕਿੰਨੀ ਆ, ਕੁੱਲ ਉਮਰ ਕਿੰਨੀ ਆ, ਤੇ ਜੇ ਡੇਟ ਆਫ ਡੈਥ ਦੇ ਵਿੱਚੋਂ ਤੁਸੀਂ ਟੋਟਲ ਏਜ ਨੂੰ ਘਟਾ ਦਿਓ ਤੇ ਡੇਟ ਆਫ ਬਰਥ ਆ ਜਾਂਦੀ ਆ ਤੁਹਾਡੇ ਸਾਹਮਣੇ, ਸਿੱਧੀ ਜਿਹੀ ਤਾਂ ਗੱਲ ਆ।
ਹਾਂ। ਬਿਲਕੁਲ ਬਿਲਕੁਲ।
ਤੇ ਜੇ ਇੰਨਾ ਹੋਣ ਦੇ ਬਾਵਜੂਦ ਵੀ ਨਹੀਂ ਕਰ ਰਹੇ, ਤੇ ਉਹ ਉਹੀ ਨਹੀਂ ਕਰ ਰਹੇ ਜਿਹੜੇ ਜਿਹੜੇ ਲਿਖ ਚੁੱਕੇ ਆ ਕਿਤਾਬਾਂ ਦੇ ਵਿੱਚ। ਤੇ ਹੁਣ ਅਸੀਂ ਕਿਵੇਂ ਮੰਨੀਏ ਵੀ ਇਹ ਅਸੀਂ ਗਲਤ ਲਿਖ ਦਿੱਤਾ ਆ।
ਹਾਂ।
ਉਹਨਾਂ ਚੋਂ ਤਿੰਨਾਂ ਚੋਂ ਵਿਦਵਾਨਾਂ ਦੇ ਜਿਹੜੇ ਅੱਜ ਚਰਚਾ 'ਚ ਹੈਗੇ ਆ, ਆਪਾਂ ਨਾਮ ਵੀ ਲਏ ਆ, ਕਿਉਂਕਿ ਉਹ ਕੋਈ ਉਲੰਭਾ ਜਾਂ ਕੋਈ ਹੈ ਨਹੀਂ ਗਾ, ਉਹ ਤਾਂ ਵੀ ਕਿਤਾਬਾਂ ਸਾਡੇ ਕੋਲ ਪਈਆਂ ਆ ਤੇ ਉਹ ਪੰਨੇ ਦਿਖਾ ਸਕਦੇ ਆ ਉਹਨਾਂ ਨੂੰ ਵੀ ਲਿਖਿਆ ਨੂੰ ਵੀ ਤੁਹਾਡੇ ਹੀ ਆ ਲਿਖਿਆ ਸਭ ਕੁਝ। ਇਹ ਹੈਗੀ ਆ ਜੀ ਪੂਰੀ ਕਹਾਣੀ ਸਾਰੀ। ਤੇ ਬਾਕੀ ਸਾਨੂੰ ਵਿਸਾਖ ਦੀ ਜਿਹੜੀ ਹੈਗੀ ਆ ਉਹ ਉਹ ਬਹੁਤ ਮਿਲਦੀਆਂ, ਜਨਮ ਸਾਖੀਆਂ ਦੇ ਵਿੱਚੋਂ ਵੀ ਮਿਲਦੀ ਹੈ ਤੇ ਸਿੱਖ ਇਤਿਹਾਸ ਦੇ ਬਾਹਰਲੇ ਸੋਰਸ ਹੈਗੇ ਆ ਜਿਹੜੇ।
ਹਾਂ
ਇੱਕ ਮਸਤੀ ਦਾ ਨਵਾਜੀ ਆ ਕਿਤਾਬ, ਉਹਦੇ ਵਿੱਚ ਘੱਟੋ ਘੱਟ 2 ਥਾਂ ਤਾਂ ਮੈਂ ਪੜ੍ਹੀ ਆ, 4 ਵਿਸਾਖ ਲਿਖੀ ਹੋਈ ਉਹਨੇ। ਉਹ 4 ਵਿਸਾਖ ਬਣਦੀ ਆ, 3 ਵਿਸਾਖ ਬਣਦੀ ਆ, ਵਿਸਾਖ ਬਦੀ 3 ਬਣਦੀ ਆ, ਵਿਸਾਖ ਸੁਦੀ 3 ਬਣਦੀ ਆ। ਇਹ ਫਿਰ ਉਹ ਕੈਲੰਡਰ ਦੀਆਂ ਬਦੀਆਂ ਸੁਦੀਆਂ, ਉਹ ਕੁਛ ਟੈਕਨੀਕਲ ਨੁਕਤੇ ਜਿਹਾ ਆ ਜਾਂਦੇ ਆ ਤੇ ਉਹਨਾਂ ਦੇ ਵਿੱਚੋਂ ਉਹ ਫਿਰ ਵੱਖਰਾ ਵਿਸ਼ਾ ਹੋ ਜਾਂਦਾ ਆ।
ਹਾਂ।
ਪਰ ਵਿਸਾਖ ਤੇ ਕੱਤਕ ਦਾ ਜਿਹੜਾ ਮਸਲਾ ਆ ਉਹ ਸਾਨੂੰ ਸਿੱਖ ਜਿਹੜੇ ਸੋਰਸ ਹੈਗੇ ਸਾਡੇ ਉਹਨਾਂ ਤੋਂ ਬਾਹਰੋਂ ਵੀ ਮਿਲਦਾ ਆ, ਜਿਹੜੇ ਕਿ ਪਰਸ਼ੀਅਨ ਜਿਹਨਾਂ ਨੂੰ ਸੋਰਸ ਕਹਿੰਦੇ ਆ, ਉੱਧਰੋਂ ਵੀ ਵਿਸਾਖ ਦਾ ਸਾਨੂੰ ਮਿਲਦਾ ਹੈਗਾ।
ਸੋ ਇਹ ਸਨ ਸਰਦਾਰ Sarabjit Singh Secramento, ਜੋ ਸਾਡੇ ਅੰਦਰ ਜਿਹੜਾ ਗੁਰੂ ਸਾਹਿਬ ਦੇ ਜਨਮ ਨੂੰ ਲੈ ਕੇ ਜੋ ਰੌਲਾ ਰੱਪਾ, ਉਹਦੇ ਵਿੱਚ ਜਿਹੜਾ ਭਾਈ ਬਾਲੇ ਵਾਲੀ ਸਾਖੀ ਇੱਕ ਵੱਡਾ ਜਿਹੜਾ ਕਹਿ ਲਈਏ ਪੁਆੜਾ ਜਿਹਨੇ ਖੜਾ ਕੀਤਾ ਹੋਇਆ ਇਹਨਾਂ ਜਨਮ ਤਰੀਕਾਂ ਦੇ ਵਿੱਚ। ਤੇ ਜਿਵੇਂ ਇਹਨਾਂ ਨੇ ਦੱਸਿਆ ਕਿ ਜਿਹੜੀਆਂ ਪੁਰਾਣੇ ਜਿਹੜੇ ਲੇਖਕ ਆਪਣੀਆਂ ਲਿਖਤਾਂ ਦੇ ਵਿੱਚ ਉਸ ਚੀਜ਼ ਨੂੰ ਪ੍ਰਵਾਨਗੀ ਦੇ ਚੁੱਕੇ ਆ ਤੇ ਉਹ ਜਿਹੜੇ ਆ ਪਿੱਛੇ ਮੁੜਨ ਨੂੰ ਤਿਆਰ ਨਹੀਂ, ਕਿਉਂਕਿ ਜੇ ਗੱਲ ਕਰੀਏ ਕਿ ਕੌਮੀ ਮਸਲਾ ਆ, ਇਹਨੂੰ ਜਿਹੜਾ ਸੁਧਾਰਨਾ ਚਾਹੀਦਾ, ਪਿੱਛੇ ਮੁੜਨ ਚ ਇਹਦੇ ਚ ਕਿਹੜੀ ਗੱਲ ਆ, ਜਿਹੜੀ ਸਹੀ ਹੈ ਉਹ ਸਾਰਿਆਂ ਨੂੰ ਜਿਹੜੀ ਸਰਬਸੰਮਤੀ ਨਾਲ ਜਿਹੜੀ ਹੈ ਉਹ ਬਣਾਉਣੀ ਚਾਹੀਦੀ ਹੈ, ਤਾਂ ਕਿ ਜਿਹੜੀਆਂ ਸਹੀ ਡੇਟਾ ਨੇ ਸਾਡਾ ਜਿਹੜਾ ਸਹੀ ਨਾਨਕਸ਼ਾਹੀ ਕੈਲੰਡਰ ਆ ਉਸ ਨੂੰ ਦੁਬਾਰਾ ਜਿਹੜਾ ਜੀਵਿਤ ਕੀਤਾ ਜਾ ਸਕੇ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਗੱਲਬਾਤ ਕਰਨ ਦੇ ਲਈ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਤੇ ਤੁਹਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ। ਮੈਂ ਫੇਰ ਅਖੀਰ 'ਚ ਕਹਿ ਦਿਆਂ ਬਈ ਇਹ ਕੋਈ ਨਿੱਜੀ ਨਹੀਂ, ਜਿਹੜੇ ਸੱਜਣਾ ਦੇ ਨਾਂ ਲਏ ਆ ਪੂਰੀ ਜ਼ਿੰਮੇਵਾਰੀ ਨਾਲ ਲਏ ਆ ਤੇ ਸਾਨੂੰ ਥੋੜ੍ਹਾ ਜਿਹਾ ਨਿੱਜ ਤੋਂ ਉੱਪਰ ਉੱਠ ਕੇ ਕੌਮੀ ਪੱਧਰ ਦੇ ਉੱਤੇ ਸੋਚ ਕੇ ਇਹ ਇਸ ਮਸਲੇ ਦਾ ਹੱਲ ਲੱਭਣਾ ਚਾਹੀਦਾ ਹੈਗਾ ਆ ਜੀ।
ਜੀ ਹਾਂ
ਅੱਜ ਸਾਡੇ ਕੋਲ ਸਾਧਨ ਬਹੁਤ ਆ, ਉਹਨਾਂ ਦੀ ਯੋਗ ਵਰਤੋਂ ਕਰ ਲਈਏ ਤੇ ਅਸੀਂ ਕਿਸੇ ਨਤੀਜੇ ਤੇ, ਸਰਬ ਪ੍ਰਮਾਣਿਤ ਨਤੀਜੇ ਤੇ ਪਹੁੰਚ ਸਕਦੇ ਹਾਂ।
ਜੀ, ਠੀਕ ਹੈ ਜੀ, ਟਾਈਮ ਆਪਣਾ ਹੋ ਗਿਆ ਤਕਰੀਬਨ। ਬਹੁਤ ਬਹੁਤ ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।